ਮੈਂ ਸ਼- ਜਦੋਂ ਸ਼ੋਅ ਕਰਨ ਜਾਂਦਾ ਜੀ, ਤੇ ਉੱਥੇ ਤੋਂ ਲੋਕਾਂ ਨੇ ਮੈਨੂੰ ਮੇਰਾ ਨਾਮ ਅ, ਦੀਪਕ ਦੇ ਅੱਗੇ ਕਿਸ਼ੋਰ ਕਰਤਾ, ਦੀਪਕ ਕਿਸ਼ੋਰ।
ਹੂੰ।
ਵੈਸੇ ਤਾਂ ਮੈਂ ਉਹਨਾਂ ਦੇ ਪੈਰਾਂ 'ਚ ਧੂਲ ਵੀ ਨਹੀਂ ਹੈਗੀ। कहना है, कहना है आज तुमसे ये पहली बार, हो तुम ही तो लाई हो जीवन में मेरे प्यार प्यार प्यार।
ਸਿਲਸਿਲਾ ਜਾਰੀ ਰੱਖਦੇ ਹਾਂ, ਨਾਲ ਹੀ ਇਸ ਦੇ ਮੁਹੰਮਦ ਰਫੀ ਸਾਹਿਬ।
आदमी मुसाफिर है, आता है जाता है, आते जाते रस्ते में यादें छोड़ जाता है।
ਸਾਥੀਓ, ਅ, ਪੁਰਾਣੇ ਗੀਤਾਂ ਨੂੰ ਸ਼ਾਇਦ ਅੱਜ ਦੀ ਨੌਜਵਾਨ ਪੀੜ੍ਹੀ ਨਾ ਜਾਣਦੀ ਹੋਵੇ, ਲੇਕਿਨ ਜਿਹੜੇ ਲੋਕ ਅ, ਪੈਂਤੀ, ਚਾਲੀ, ਪੰਜਾਹ ਸਾਲ ਦੀ ਉਮਰ ਦੇ ਲੋਕ ਦੇਖ ਰਹੇ ਹੋਣਗੇ, ਉਹਨਾਂ ਨੂੰ ਪਤਾ ਹੈ ਕਿ ਉਹ ਸਮਾਂ ਕੀ ਹੁੰਦਾ ਸੀਗਾ, ਉਹ ਮਿਊਜ਼ਿਕ ਕੀ ਹੁੰਦਾ ਸੀਗਾ। ਗੱਲ ਕਰੀਏ ਉੱਨੀ ਸੌ ਅੱਸੀ ਦਸ਼ਕ ਦੀ, ਗੱਲ ਕਰੀਏ ਉੱਨੀ ਸੌ ਨੱਬੇ ਦੀ, ਇਹ ਉਹ ਸਮਾਂ ਸੀਗਾ ਜਦੋਂ ਅ, ਜਿਹੜੇ ਗੀਤ ਗਾਏ ਗਏ ਉਹ ਅੱਜ ਵੀ ਅਸੀਂ ਐਵਰਗਰੀਨ ਗੀਤਾਂ ਦੇ ਨਾਮ ਤੋਂ ਜਾਣਦੇ ਹਾਂ, ਕਿਉਂਕਿ ਉਹ ਜਿਹੜਾ ਮਿਊਜ਼ਿਕ ਸੀਗਾ, ਉਹ ਜਿਹੜੀ ਉਹ ਕਲਾਕਾਰੀ ਸੀਗੀ, ਜਿਹੜੇ ਉਹ ਕਲਾਕਾਰ ਸੀਗੇ, ਉਹ ਕੁਝ ਅਲੱਗ ਦਰਜੇ ਦੀ ਕਲਾਕਾਰੀ ਸੀਗੀ। ਅੱਜ ਬੇਸੁਰੀਲਿਆਂ ਨੂੰ ਵੀ ਸਟੇਜਾਂ ਦੇ ਉੱਪਰ ਚੜ੍ਹਾ ਕੇ ਲੋਕ ਬਹੁਤ ਅ, ਇਸ ਨੂੰ ਵੱਡੀ ਉਪਲਬਧੀ ਸਮਝਦੇ ਆ, ਬਹੁਤ ਵੱਡੇ ਵੱਡੇ ਗੱਫੇ ਦਿੰਦੇ ਆ, ਲੇਕਿਨ ਅੱਜ ਉਹਨਾਂ ਗੀਤਾਂ ਨੂੰ ਅਸੀਂ ਕਿਤੇ ਨਾ ਕਿਤੇ ਭੁੱਲ ਗਏ ਹਾਂ, ਉਹਨਾਂ ਖੂਬਸੂਰਤ ਸਮਿਆਂ ਨੂੰ, ਉਹਨਾਂ ਖੂਬਸੂਰਤ ਲਿਖਤਾਂ ਨੂੰ ਅਸੀਂ ਭੁੱਲ ਗਏ ਹਾਂ। ਲੇਕਿਨ ਅੱਜ ਵੀ ਅਜਿਹਾ ਇੱਕ ਕਲਾਕਾਰ ਮੌਜੂਦ ਹੈ ਇਸ ਧਰਤੀ ਦੇ ਉੱਪਰ ਜਿਹੜੇ ਉਹਨਾਂ ਗੀਤਾਂ ਨੂੰ ਹੂਬਹੂ ਉਸੇ ਆਵਾਜ਼ ਦੇ ਵਿੱਚ ਗਾ ਲੈਂਦੇ ਨੇ। ਚਾਹੇ ਗੱਲ ਕਰੀਏ ਕਿਸ਼ੋਰ ਕੁਮਾਰ ਸਾਹਿਬ ਦੀ, ਚਾਹੇ ਗੱਲ ਕਰੀਏ ਮੰਨਾ ਡੇ ਸਾਹਿਬ ਦੀ, ਮੁਹੰਮਦ ਰਫੀ ਸਾਹਿਬ ਦੀ, ਸੁਖਵਿੰਦਰ ਸਿੰਘ ਸਾਹਿਬ ਦੀ, ਉਹਨਾਂ ਦੇ ਗੀਤ ਅੱਜ ਵੀ ਹੂਬਹੂ ਗਾ ਲੈਂਦੇ ਨੇ। ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਪਹਿਲਾਂ
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਅ, ਤੁਸੀਂ ਦੁਬਾਰਾ ਫਿਰ ਮੈਨੂੰ ਬੁਲਾਇਆ ਤੇ ਮੈਂ ਤੁਹਾਡਾ ਤੇ ਆਪਣੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਅੱਛਾ ਜੀ, ਪਹਿਲਾਂ ਤੇ ਆਪਣਾ ਨਾਮ ਜ਼ਰੂਰ ਦੱਸਿਓ ਤੇ ਉਹ ਨਾਮ ਜਿਹੜਾ ਤੁਹਾਡਾ ਵੱਖਰਾ ਜਾਂ ਦਰਸ਼ਕਾਂ ਨੂੰ ਉਹਦੇ ਪਿੱਛੇ ਦੀ ਕਹਾਣੀ ਵੀ ਦੱਸ ਦਿਓ, ਨਾਮ ਤੁਹਾਡਾ ਆਇਆ ਕਿੱਦਾਂ?
ਜੀ ਇੱਦਾਂ ਹੈ ਕਿ ਮੈਂ ਸ਼- ਜਦੋਂ ਸ਼ੋਅ ਕਰਨ ਜਾਂਦਾ ਜੀ ਦਾਨਿਸ਼ ਜੀ, ਤੇ ਉੱਥੇ ਤੋਂ ਲੋਕਾਂ ਨੇ ਮੈਨੂੰ ਮੇਰਾ ਨਾਮ ਅ, ਦੀਪਕ ਦੇ ਅੱਗੇ ਕਿਸ਼ੋਰ ਕਰਤਾ, ਦੀਪਕ ਕਿਸ਼ੋਰ।
ਹੂੰ ਹੂੰ
ਵੈਸੇ ਤਾਂ ਮੈਂ ਉਹਨਾਂ ਦੇ ਪੈਰਾਂ 'ਚ ਧੂਲ ਵੀ ਨਹੀਂ ਹੈਗੀ, ਟਾਈਮ ਪਾਸ ਕਰੀਦਾ ਨਾ ਕਿ ਚਲੋ ਆਪਣਾ ਜੋ ਵੀ ਹੈ ਨਾ, ਤੇ ਬਾਕੀ ਠੀਕ ਹੈ, ਚੱਲੀ ਜਾ ਰਿਹਾ ਜੀ।
ਹੂੰ ਚਲੋ ਜੀ, ਕਿਸ਼ੋਰ ਸਾਹਿਬ ਦੇ ਨਾਮ ਤੋਂ ਅ, ਤੁਹਾਡਾ ਨਾਮ ਜਾਣਿਆ ਜਾਂਦਾ ਤੇ ਆਪਾਂ ਕਿਸ਼ੋਰ ਸਾਹਿਬ ਦੇ ਗਾਣੇ ਤੋਂ ਸ਼ੁਰੂਆਤ ਕਰ ਲੈਂਦੇ ਹਾਂ
ਹਾਂਜੀ ਹਾਂਜੀ, ਮੈਂ ਕੁਛ ਕਹਿ ਰਿਹਾ ਤੁਹਾਨੂੰ।
ਜੀ। ਹੂੰ
ਹੂੰ कहना है, कहना है कहना है, कहना है आज तुमसे ये पहली बार, हो तुम ही तो लाई हो जीवन में मेरे प्यार प्यार प्यार। कहना है, कहना है आज तुमसे ये पहली बार, हो तुम ही तो लाई हो जीवन में मेरे प्यार प्यार प्यार। तुमसे कहने वाली और भी है प्यारी बातें, सामने सबके बोलो कैसे कह दूं सारी बातें। आज मगर बस इतना ही करना है इकरार, तुम ही तो लाई हो जीवन में मेरे प्यार प्यार प्यार।
ਕੀ ਬਾਤ ਹੈ, ਬਾ ਕਮਾਲ ਆਵਾਜ਼ ਹੈ। ਤੇ ਕਾਰਨ ਕੀ ਹੈ ਕਿ ਅੱਜ ਵੀ ਗੁਮਨਾਮੀ ਦੀ ਜ਼ਿੰਦਗੀ ਜੀਣੀ ਪੈ ਰਹੀ ਹੈ? ਸ਼ਾਇਦ ਮੈਨੂੰ ਲੱਗਦਾ ਜਿੰਨਾ ਤਾਮਝਾਮ, ਜਿੰਨਾ ਨਾਮ ਹੋਣਾ ਚਾਹੀਦਾ ਸੀਗਾ, ਕਿ ਸ਼ਾਇਦ ਤੁਹਾਡੇ ਕੋਲ ਸਮਾਂ ਨਹੀਂ ਸੀ ਹੋਣਾ ਚਾਹੀਦਾ ਅੱਜ। ਤੇ ਕਿਉਂ ਘੱਟ ਨਜ਼ਰ ਆਉਂਦੇ ਹੋ ਸੋਸ਼ਲ ਮੀਡੀਆ ਤੇ, ਟੀਵੀਜ਼ ਦੇ ਉੱਪਰ? ਕਿਉਂ ਉਸ ਮੁਕਾਮ ਤੇ ਨਹੀਂ ਪਹੁੰਚ ਪਾਏ?
ਸਰ, ਮੈਂ ਕੀ ਕਵਾਂ ਤੁਹਾਨੂੰ ਹੁਣ, ਲੋਕਾਂ ਦੀ ਚੁਆਇਸ ਆਪਣੀ ਅਲੱਗ-ਅਲੱਗ ਹੈ ਤੇ ਜਿਹੜੇ ਕਿ ਨਵੇਂ ਗੀਤ ਹੈਗੇ ਆ, ਉਹ ਤਾਂ ਮੈਂ ਬਹੁਤ ਬਿਲਕੁਲ ਗਾਉਂਦਾ ਹੀ ਨਹੀਂ, ਬਿਲਕੁਲ ਨਹੀਂ।
ਹੂੰ ਹੂੰ ਕਾਰਨ
ਸੁਣ ਕਾਰਨ ਵੈਸੇ ਹੀ ਨਹੀਂ, ਉਹ ਇੱਕ ਤੇ ਇੱਕ ਉਮ- ਉਮਰ ਦੇ ਹਿਸਾਬ ਨਾਲ, ਲਿਹਾਜ਼ੇ ਦੇ ਨਾਲ ਵੀ ਆਪਾਂ ਨਹੀਂ ਇਸ ਚੀਜ਼ ਨੂੰ ਲਾਈਕ ਕਰਦੇ ਹਾਂ।
ਫੈਮਿਲੀ ਗੀਤ ਉਹ ਸ਼ਾਇਦ ਲੱਗਦਾ ਪਰਿਵਾਰਕ ਗੀਤ ਨਹੀਂ ਰਹਿ ਗਏ ਅੱਜ ਕੱਲ੍ਹ ਦੇ ਬੱਚੇ ਸੁਣ ਨਹੀਂ ਸਕਦੇ।
ਹਾਂ ਹਾਂ, ਨਹੀਂ ਨਹੀਂ, ਮੈਨੂੰ ਨਹੀਂ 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 ਨਹੀਂ, ਬੱਚੇ ਤਾਂ ਸੁਣਦੇ ਆ, ਲੇਕਿਨ ਠੀਕ ਹੈ,
ਹੂੰ ਹੂੰ
ਆਪਾਂ ਤਾਂ ਇਹ ਗੀਤਾਂ ਦਾ ਸ਼ੌਂਕ ਹੈਗਾ ਸੀ ਬਚਪਨ ਤੋਂ, ਇਹ ਗੀਤਾਂ ਨੂੰ ਗਾਈਦਾ।
ਕਿੰਨੇ ਕਿੰਨੇ ਕਲਾਕਾਰਾਂ ਨੂੰ ਗਾਉਂਦੇ ਹੋ? ਅਹ, ਕਿੰਨੇ ਕਲਾਕਾਰ ਯਾਦ ਨੇ?
ਸਰ, ਮੇਰੇ ਕੋਲ ਮੁਕੇਸ਼ ਸਾਹਿਬ, ਮੁਹੰਮਦ ਰਫੀ ਸਾਹਿਬ, ਕਿਸ਼ੋਰ ਸਾਹਿਬ ਤੁਹਾਨੂੰ ਸੁਣਾਇਆ ਹੁਣੇ ਮੈਂ, ਤੇ ਹੋਰ ਵੀ ਹੈਗੇ ਨੇ, ਤਲਤ ਤਲਤ ਮੈਂ ਤਲਤ ਮੰਨਾ ਡੇ ਸਾਹਿਬ।
ਹੂੰ ਮੰਨਾ ਡੇ ਸਾਹਿਬ ਵਗੈਰਾ, ਸਿਕੰਦਰ ਪੰਜਾਬ।
ਹਾਂਜੀ ਹਾਂਜੀ ਹਾਂਜੀ
ਕੀ ਬਾਤ ਹੈ। ਤੋ ਅਹ, ਹੋਰ ਕੋਈ ਕਲਾਕਾਰ ਇਸ ਦੇ ਨਾਲ ਹੀ ਆਪਾਂ ਨਾਲ ਨਾਲ ਸਿਲਸਿਲਾ ਜਾਰੀ ਰੱਖੀਏ। ਅਹ, ਮੁਕੇਸ਼ ਜੀ ਦਾ ਕੋਈ ਗੀਤ ਆਉਣ ਦਿਓ।
ਹਾਂਜੀ, ਮੁਕੇਸ਼ ਜੀ ਦੇ ਗੀਤ, ਮੁਕੇਸ਼ ਜੀ ਦੇ ਗੀਤ ਹੈਗੇ ਜੀ।
हूँ। मेरी तमन्नाओं की तकदीर तुम सवार दो, प्यासी है ज़िंदगी और मुझे प्यार दो, और मुझे प्यार दो। मेरी तमन्नाओं की तकदीर तुम सवार दो, प्यासी है ज़िंदगी और मुझे प्यार दो, और मुझे प्यार दो।
ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਸਿਲਸਿਲਾ ਜਾਰੀ ਰੱਖਦੇ ਹਾਂ ਨਾਲ ਹੀ ਇਸ ਦੇ ਅਹ, ਮੁਹੰਮਦ ਰਫੀ ਸਾਹਿਬ, ਕਿਉਂਕਿ ਮੁਹੰਮਦ ਰਫੀ ਸਾਹਿਬ ਨੂੰ ਤੇ ਅੱਜ ਕੱਲ੍ਹ ਉਹਨਾਂ ਦੇ ਗਾਣੇ ਰੀਮੇਕ ਕਰ ਕਰਕੇ ਨੌਜਵਾਨ ਵੀ ਸੁਣੀ ਜਾਂਦੇ ਆ। ਮੁਹੰਮਦ ਰਫੀ ਸਾਹਿਬ ਦਾ ਕੋਈ ਗੀਤ।
हाँ जी। हम्म। आदमी मुसाफिर है, आता है जाता है, आते जाते रस्ते में यादें छोड़ जाता है। आदमी मुसाफिर है, झोंका हवा का पानी का रेला, झोंका हवा का पानी का रेला, मेले में रह जाए जो अकेला, मेले में रह जाए जो अकेला, वो फिर अकेला ही रह जाता है। आदमी मुसाफिर है, आता है जाता है, आते जाते रस्ते में यादें छोड़ जाता है, ओ यादें छोड़ जाता है, यादें छोड़ जाता है।
ਕੀ ਬਾਤ ਹੈ। ਅੱਛਾ, ਗਾਇਕੀ ਇਹ ਮਤਲਬ ਜਿਹੜੀ ਤੁਸੀਂ ਕਰ ਰਹੇ ਹੋ, ਇਹ ਸਿੱਖੀ ਹੈ ਕਿ ਕਿੱਦਾਂ, ਮਤਲਬ ਸੁਣ ਸੁਣ ਕੇ ਜਾਂ ਕਿੱਦਾਂ, ਇਹ ਕਿੱਦਾਂ ਗ੍ਰਿਪ ਬਣ ਜਾਂਦੀ ਹੈ ਇਹਨਾਂ ਗੀਤਾਂ ਦੇ ਉੱਪਰ, ਇਹਨਾਂ ਕਲਾਕਾਰਾਂ ਦੇ ਉੱਪਰ?
ਨਹੀਂ, ਮੈਂ ਕਿਸੇ ਨੂੰ ਦੇ- ਹਾਂ, ਮੈਂ ਸਿੱਖੇ ਸਿੱਖਿਆ ਕੋਈ ਕੁਛ ਨਹੀਂ ਕੀਤਾ ਜੀ, ਕੁਛ ਨਹੀਂ ਕੀਤਾ।
ਗੁਰੂ ਧਾਰਨਾ ਦੇ ਵਗੈਰਾ ਕੋਈ ਨਹੀਂ? ਹੂੰ।
ਗੁਰੂ ਧਾਰਨਾ, ਗੁਰੂ ਤਾਂ ਮੇਰਾ ਇੱਕ ਰੇਡੀਓ ਸੀ, ਰੇਡੀਓ।
ਅੱਛਾ।
ਬਚਪਨ ਤੋਂ ਮੈਂ ਰੇਡੀਓ ਬੜਾ ਸੁਣਦਾ ਹੁੰਦਾ ਸੀ, ਬਸ ਉਹਨਾਂ ਨੂੰ ਸੁਣ ਸੁਣ ਕੇ ਬਸ।
ਹੂੰ ਹੂੰ ਕੀ ਬਾਤ ਹੈ। ਤੇ ਉਹ ਅਹ, ਸੁਣ ਸੁਣ ਕੇ ਅੰਦਰ ਗੀਤ ਜਾਂ ਉਹ ਗੁਣਗੁਣਾਉਂਦੇ ਰਹਿੰਦੇ ਸੀਗੇ ਕਿੱਦਾਂ?
ਹਾਂਜੀ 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 ਕਿਸੇ ਦਾ ਗੀਤ ਆ ਜਾਂਦਾ, ਕਿਸ਼ੋਰ ਸਾਹਿਬ ਦਾ ਰੇ- ਗੀਤ ਲੱਗਾ ਉਹਨਾਂ ਦਾ, ਮੈਂ ਨਾਲ ਨਾਲ ਹੂੰ दिए जलते हैं, फूल खिलते हैं, बड़ी मुश्किल से मगर दुनिया में दोस्त मिलते हैं, दिए जलते हैं।
ਕਿਆ ਬਾਤ ਹੈ। ਤੇ ਇਹ ਮ- ਮਤਲਬ ਜਿੱਦਾਂ ਇਹ ਗੀਤ ਤੁਸੀਂ ਗਾਉਂਦੇ ਹੋ ਤੇ ਬੁਲਾਉਂਦੇ ਆ ਲੋਕ ਸੁਣਨ ਲਈ, ਜਾਂ ਤੁਸੀਂ ਕਰਦੇ ਹੋ ਸਟੇਜ ਸ਼ੋਅ ਵਗੈਰਾ, ਜਾਂ ਇਹ, ਅ, ਇਹ ਸਾਰੇ ਕੰਮ ਕਾਰੋਬਾਰ ਜਿਹੜਾ ਹੁੰਦਾ ਮਿਊਜ਼ਿਕ ਸਟੇਜ ਸ਼ੋਜ਼ ਦਾ?
ਹਾਂਜੀ, ਬਹੁਤ ਬਹੁਤ ਲੋਕ ਬੁਲਾਉਂਦੇ ਜੀ, ਬਹੁਤ ਬਹੁਤ ਲੋਕ,
ਹੂੰ ਲੋਕ ਚਾਹਵਾਨ ਨੇ ਅੱਜ ਵੀ ਗਾਇਕੀ ਦੇ।
ਬਹੁਤ ਚਾਹਵਾਨ ਨੇ, ਬੁਲਾਉਂਦੇ ਨੇ ਸਾਨੂੰ, ਜਾਈਦਾ ਅਸੀਂ ਜਾਂਦੇ, ਸ਼ੋਅ ਕਰਨ ਜਾਂਦੇ।
ਹੂੰ ਕਿੱਦਾਂ ਦੇ ਪ੍ਰੋਗਰਾਮ ਹੁੰਦੇ ਆ, ਅ, ਵਿਆਹ ਸ਼ਾਦੀਆਂ ਤੇ ਜਾਂ ਸਪੈਸ਼ਲ ਕੋਈ ਕਿਸ਼ੋਰ ਨਾਈਟ ਵਗੈਰਾ ਅਰੇਂਜ ਹੁੰਦੀ ਹੈ, ਕੀ ਹੁੰਦਾ?
ਵੀ ਵਿਆਹ ਸ਼ਾਦੀਆਂ 'ਚ ਜ਼ਿਆਦਾ ਬੁਲਾਉਂਦੇ ਨੇ, ਕਿਸ਼ੋਰ ਨਾਈਟਾਂ ਵੀ ਹੁੰਦੀਆਂ ਨੇ, ਉਦੋਂ ਵੀ ਬੁਲਾਉਂਦੇ ਨੇ।
ਹੂੰ ਤੇ ਪੇਮੈਂਟ ਚੱਲਦੀ ਹੋਣੀ ਲੱਖਾਂ ਦੇ ਵਿੱਚ ਜਿਸ ਤਰੀਕੇ ਦੀ ਕਲਾਕਾਰੀ ਹੈ, ਕਿੱਦਾਂ?
ਬਹੁਤ ਵਧੀਆ ਚੱਲ ਰਿਹਾ ਜੀ ਕੰਮ, ਬਹੁਤ ਵਧੀਆ।
ਕਿਰਪਾ ਹੈ।
ਕਿਰਪਾ ਹੈਗੀ ਜੀ, ਦਾਤੇ ਦੀ ਕਿਰਪਾ, ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਬੜੀ ਕਿਰਪਾ ਹੈਗੀ ਜੀ।
ਹੂੰ ਤੇ ਜਿਹੜੇ ਅੱਜ ਕੱਲ੍ਹ ਬੇਸੁਰੀਲਿਆਂ ਦਾ ਵੀ ਟ੍ਰੈਂਡ ਆ ਗਿਆ, ਅੱਜ ਕੱਲ੍ਹ ਉਹਨਾਂ ਦੇ ਵੀ ਆਟੋ ਟੋਨ ਦੇ ਉੱਪਰ ਗਾਈ ਜਾਂਦੇ। ਅੱਗੇ ਤੇ ਲਾਈਵ ਰਿਕਾਰਡਿੰਗਾਂ ਹੁੰਦੀਆਂ ਸੀਗੀਆਂ, ਅੱਜ ਕੱਲ੍ਹ ਸਟੂਡੀਓ ਦੇ ਵਿੱਚ ਜਾ ਕੇ ਉਸ ਨੂੰ ਬਾਅਦ 'ਚ ਕਦੀ ਸੈਂਪਲਰ ਐਡ ਕਰਤਾ, ਕਦੀ ਕੋਈ ਵੋਕਲ ਐਡ ਕਰਤੀ, ਕਦੀ ਆਟੋ ਟੋਨ ਲਾਤੀ। ਉਹ ਅ, ਜਦੋਂ ਕਲਾਕਾਰ ਇਸ ਤਰੀਕੇ ਦੇ ਦੇਖਦੇ ਹੋ ਇੰਡਸਟਰੀ ਦੇ ਵਿੱਚ ਜਾਂ ਅੱਜ ਦੇ ਗੀਤ ਸੁਣਦੇ ਹੋ, ਕੀ ਆਉਂਦਾ ਮਨ ਦੇ ਵਿੱਚ ਫਿਰ ਉਦੋਂ?
ਬਸ ਜੀ ਠੀਕ ਹੈ ਜੀ, ਜਿਹਦਾ ਕੰਮ ਜਿੱਦਾਂ ਚੱਲਦਾ ਉੱਦਾਂ ਚਲਾਈ ਜਾ ਰਿਹਾ।
ਹੂੰ
ਤੁਹਾਨੂੰ ਪਤਾ ਜ਼ਮਾਨਾ ਹੁਣ ਕਿਹੜਾ ਹੈਗਾ ਹੈ ਨਾ, ਅਤੇ ਬਾਕੀ ਠੀਕ ਹੈ, ਨੋ ਪ੍ਰੋਬਲਮ ਸਾਨੂੰ ਤਾਂ, ਸਾਡੇ ਨਾਲੋਂ ਜਿਹੜਾ ਮਰਜ਼ੀ ਗਾਈ ਜਾਵੇ, ਠੀਕ ਹੈ।
ਹੂੰ ਹੂੰ ਅੱਛਾ, ਕੋਈ ਪੰਜਾਬੀ ਗੀਤ ਆਉਂਦਾ ਕੋਈ ਜਾਂ ਕਿਸੇ ਪੰਜਾਬੀ ਕਲਾਕਾਰ ਦਾ, ਕੋਈ ਪੁਰਾਣਾ ਪੰਜਾਬੀ ਕਲਾਕਾਰ ਹੋਵੇ, ਜਿਵੇਂ ਸੁਖਵਿੰਦਰ ਸਿੰਘ ਹੋਣੀ ਸੀਗੇ, ਤੁਸੀਂ ਜ਼ਿਕਰ ਕਰ ਰਹੇ ਸੀਗੇ ਸੁ- ਸੁਖੀ ਭਾਈ ਦਾ,
ਪੰਜਾਬੀ ਕਲਾਕਾਰ ਪੰਜਾਬੀ ਕਲਾਕਾਰ ਕਾਫੀ ਪਹਿਲਾਂ ਗਾਉਂਦਾ ਹੁੰਦਾ ਸੀ, ਪਰ ਹੁਣ ਇਸ ਟਾਈਮ ਛੱਡ।
ਸੁਖਵਿੰਦਰ ਭਾਈ ਦਾ ਕੋਈ ਆਉਂਦਾ ਹੋਵੇ ਗੀਤ ਕੋਈ?
ਸੁਖਵਿੰਦਰ ਜੀ ਦੇ ਵੀ ਬਸ ਨਾ ਮਾਤਰ ਹੀ ਗੀਤ ਗਾਈਦੇ ਆ ਮਾੜੇ ਮੋਟੇ।
ਹੂੰ ਸੁਣਾ ਦਿਓ ਕੁਝ।
ਹਾਂਜੀ। वो यार है जो खुशबू की तरह, जिसकी जुबां उर्दू की तरह, वो यार है जो खुशबू की तरह, जिसकी जुबां उर्दू की तरह, मेरी शाम लाट मेरी लाम लाट, यार मेरा सैया सैया, चल छैया छैया झैया छैया छैया।